ਇਹ ਨਿੰਬੂ ਦਾ ਰਸ ਕੱਢਿਆ ਜਿਹੜਾ ਆਪਾਂ ਦੋ ਨਿੰਬੂਆਂ ਦਾ, ਇਹ ਇੱਕ ਲੀਟਰ ਪਾਣੀ ਦੇ ਵਿੱਚ ਆਪਾਂ ਪਾ ਲੈਣਾ। ਪੱਤੇ ਧਨੀਏ ਦੇ ਉੱਪਰੋਂ ਜਿਵੇਂ ਪੀਲੇ ਹੋ ਜਾਂਦੇ ਆ, ਉਹ ਚੀਜ਼ ਨੂੰ ਆਪਾਂ ਰੋਕਣਾ ਹੈ ਵੀ ਪੀਲੇ ਪੱਤੇ ਨਾ ਹੋਣ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਆਪਾਂ ਧਨੀਏ ਤੇ ਲੈ ਕੇ ਆਏ ਆ। ਜਿਨ੍ਹਾਂ ਨੇ ਜੁਲਾਈ ਦੇ ਵਿੱਚ ਧਨੀਆ ਲਾਇਆ ਜਾਂ ਅਗਸਤ ਦੇ ਪਹਿਲੇ ਹਫਤੇ ਧਨੀਆ ਲਾਇਆ, ਇਹ ਵੀਡੀਓ ਉਹਨਾਂ ਲਈ ਆ। ਜਿਵੇਂ ਆਪਾਂ ਧਨੀਆ ਜਿਵੇਂ ਮੀਂਹ ਪਏ ਸੀਗੇ, ਉਸ ਤੋਂ ਬਾਅਦ ਗਰਮੀ ਜਿਹੜੀ ਪਈ ਆ, ਉਹਦੇ ਨਾਲ ਧਨੀਏ ਦੇ ਪੱਤੇ ਜਿਹੜੇ ਪੀਲੇ ਹੋ ਗਏ ਆ। ਇਹ ਆਪਾਂ ਪੀਲਾਪਨ ਜਿਹੜਾ ਧਨੀਏ ਦਾ ਕਿਵੇਂ ਦੂਰ ਕਰ ਸਕਦੇ ਆ ਬਿਲਕੁਲ ਔਰਗੈਨਿਕ ਤਰੀਕੇ ਨਾਲ, ਇਸ ਤੇ ਆਪਾਂ ਅੱਜ ਵੀਡੀਓ ਬਣਾਵਾਂਗੇ। ਉਹਦੇ ਲਈ ਕੀ ਕੀ ਸਮਾਨ ਤੁਹਾਨੂੰ ਆਪਾਂ ਨੂੰ ਚਾਹੀਦਾ ਹੈਗਾ। ਸਮਾਨ ਆ ਜਿਹੜਾ ਆਪਾਂ ਨੂੰ ਦੋ ਨਿੰਬੂ ਚਾਹੀਦੇ ਹੋਣਗੇ, ਇੱਕ ਆ ਫੁਹਾਰੇ ਵਾਲੀ ਬੋਤਲ ਆ ਜਿਹੜੀ ਇਹਦੀ ਆਪਾਂ ਸਪਰੇਅ ਕਰਨ ਵਾਸਤੇ ਆਪਾਂ ਰੱਖਿਆ। ਇਹ ਨਿੰਬੂ ਕੱਟਣੇ ਆ ਤੇ ਕਿੰਨੇ ਪਾਣੀ 'ਚ ਪਾਉਣੇ ਆ, ਉਸ ਹਿਸਾਬ ਨਾਲ ਸਾਰੀ ਵੀਡੀਓ ਅੱਗੇ ਆਪਾਂ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨਿੰਬੂ ਨੂੰ ਕੱਟ ਲਾਂਗੇ। ਨਿੰਬੂ ਨੂੰ ਕੱਟ ਕੇ ਇਹਦਾ ਰਸ ਆ ਜਿਹੜਾ ਆਪਾਂ ਇੱਕ ਅਲੱਗ ਭਾਂਡੇ ਦੇ ਵਿੱਚ ਕੱਢਾਂਗੇ। ਇਸ ਤਰ੍ਹਾਂ ਨਿੰਬੂ ਨੂੰ ਆਪਾਂ ਕੱਟ ਲੈਣਾ। ਜਿਹੜੇ ਬੀਜ ਆ ਨਿੰਬੂ ਦੇ ਉਹ ਅਲੱਗ ਕੱਢ ਦੇਣੇ ਵਿੱਚੋਂ। ਚਾਰੇ ਪੀਸਾਂ ਦੇ ਜਿਹੜੇ ਬੀਜ ਆਪਾਂ ਉਹ ਅਲੱਗ-ਅਲੱਗ ਕੱਢ ਦਿਆਂਗੇ, ਪਾਸੇ ਕੱਢ ਦਿਆਂਗੇ। ਇਹ ਜਿਹੜੀ ਬੋਤਲ ਆ ਆਪਾਂ ਦੋ ਲੀਟਰ ਦੀ ਬੋਤਲ ਆ, ਇਹ ਅੱਧੀ ਕਰ ਲੈਣੀ ਪਾਣੀ ਦੀ, ਜਿਵੇਂ ਕਿ ਇੱਕ ਲੀਟਰ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ। ਇਸ ਤੋਂ ਬਾਅਦ ਜਿਹੜਾ ਆਪਾਂ ਨਿੰਬੂਆਂ ਦਾ ਰਸ ਕੱਢਿਆ ਸੀ ਉਹ ਵਿੱਚ ਇਹਦੇ ਮਿਕਸ ਕਰਾਂਗੇ ਆਪਾਂ। ਮਿਕਸ ਕਰਨ ਤੋਂ ਬਾਅਦ ਇਹਦਾ ਜਿਹੜਾ ਸਪਰੇਅ ਆਪਣਾ ਤਿਆਰ ਹੋ ਜਾਊਗਾ, ਉਹ ਸਪਰੇਅ ਆਪਾਂ ਜਿਹੜਾ ਧਨੀਏ ਆਪਣੇ ਤੇ ਕਰਾਂਗੇ। ਇਹ ਨਿੰਬੂ ਦਾ ਰਸ ਕੱਢਿਆ ਜਿਹੜਾ ਆਪਾਂ ਦੋ ਨਿੰਬੂਆਂ ਦਾ, ਇਹ ਇੱਕ ਲੀਟਰ ਪਾਣੀ ਦੇ ਵਿੱਚ ਆਪਾਂ ਪਾ ਲੈਣਾ। ਨਿੰਬੂ ਦਾ ਰਸ ਜਿਹੜਾ ਆਪਾਂ ਵਿੱਚ ਪਾਤਾ, ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲਿਆ, ਹਿਲਾ ਲਿਆ ਜੇ ਚੰਗੀ ਤਰ੍ਹਾਂ, ਜਿਹੜਾ ਪਾਣੀ ਦੇ ਵਿੱਚ ਆਪਣਾ ਮਿਕਸ ਹੋ ਜੇ। ਇਹ ਆਪਣੀ ਸਪਰੇਅ ਤਿਆਰ ਹੋ ਗਈ ਆ। ਹੁਣ ਚੱਲਦੇ ਹਾਂ ਆਪਾਂ ਧਨੀਏ ਦੇ ਕੋਲ ਆਪਣੇ ਦੇ ਤੇ ਕਰਦੇ ਹਾਂ ਸਪਰੇਅ। ਇਹ ਧਨੀਆ ਜਿਹੜਾ ਆਪਾਂ ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ ਆ, ਉਸ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਵੀ ਕਿਵੇਂ ਬੀਜਣਾ। ਇਹ ਆਪਣਾ ਇਹ ਹੋ ਗਿਆ ਅੱਜ ਤਿੰਨ ਕੁ ਹਫ਼ਤਿਆਂ ਦਾ। ਔਰ ਜਿਹੜੇ ਪੱਤੇ ਧਨੀਏ ਦੇ ਉੱਪਰੋਂ ਜਿਵੇਂ ਪੀਲੇ ਹੋ ਜਾਂਦੇ ਆ, ਉਹ ਚੀਜ਼ ਨੂੰ ਆਪਾਂ ਰੋਕਣਾ ਹੈ ਵੀ ਪੀਲੇ ਪੱਤੇ ਨਾ ਹੋਣ। ਕੁਛ ਕੁਛ ਜਿਹੜੇ ਧਨੀਏ ਦੇ ਬੂਟੇ ਉਹਦੇ ਵਿੱਚ ਆਪਣੇ ਪੱਤੇ ਪੀਲੇ ਹੋਏ ਹੋਏ ਆ, ਇਸ ਕਰਕੇ ਜਿਹੜੇ ਨਿੰਬੂ ਦੀ ਰਸ ਦੀ ਸਪਰੇਅ ਆਪਾਂ ਕਰਨੀ ਆ, ਉਹ ਇਸ ਧਨੀਏ ਤੇ ਆਪਾਂ ਕਰਾਂਗੇ ਸਪਰੇਅ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਉੱਗਿਆ ਹੋਇਆ ਹੈ। ਹੁਣ ਕਰਦੇ ਹਾਂ ਸਪਰੇਅ ਇਹਦੇ ਤੇ ਆਪਾਂ।
ਇਸ ਤਰ੍ਹਾਂ ਸਪਰੇਅ ਆਪਾਂ ਸਾਰੇ ਧਨੀਏ ਦੇ ਉੱਤੇ ਕਰ ਦੇਣੀ। ਪੱਤੇ ਇਹਦੇ ਜਿਹੜੇ ਹੈਗੇ ਆ ਧਨੀਏ ਦੇ, ਆਪਾਂ ਚੰਗੀ ਤਰ੍ਹਾਂ ਗਿੱਲੇ ਕਰ ਦੇਣੇ ਆ। ਸਾਰੇ ਧਨੀਏ ਦੇ ਉੱਪਰ ਇਸ ਤਰ੍ਹਾਂ ਸਪਰੇਅ ਜਿਹੜਾ ਤੁਸੀਂ ਕਰ ਦਿਓ। ਇਸੇ ਤਰ੍ਹਾਂ ਜੇ ਤੁਸੀਂ ਵੀ ਧਨੀਆ ਲਾਇਆ, ਜੇ ਪੱਤੇ ਪੀਲੇ ਹੁੰਦੇ ਆ ਤਾਂ ਨਿੰਬੂ ਵਾਲੇ ਪਾਣੀ ਦੀ ਜਿਹੜੀ ਸਪਰੇਅ ਤੁਸੀਂ ਕਰ ਸਕਦੇ ਆ। ਨਿੰਬੂ ਵਾਲੇ ਪਾਣੀ ਦੀ ਸਪਰੇਅ ਆ ਜਿਹੜੀ ਧਨੀਏ ਤੇ ਕਰ ਲਓ। ਮੂਲੀਆਂ ਦੇ ਪੱਤੇ ਪੀਲੇ ਹੁੰਦੇ ਆ ਤਾਂ ਮੂਲੀਆਂ ਤੇ ਵੀ ਤੁਸੀਂ ਕਰ ਸਕਦੇ ਹੋ। ਹੋਰ ਵੀ ਜਿਹੜੀ ਸਬਜ਼ੀ ਆਪਣੀ ਹੈਗੀ ਆ, ਇਹ ਕਿਸੇ ਵੀ ਸਬਜ਼ੀ ਤੇ ਆਪਾਂ ਜਿਹੜੀ ਸਪਰੇਅ ਇਹਦੀ ਨਿੰਬੂ ਦੇ ਪਾਣੀ ਦੀ ਕਰ ਸਕਦੇ ਆ। ਵੀਡੀਓ ਕਿਵੇਂ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਜੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਜੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।